ਕਰਾਨਾ ਕਰਨ ਪਹੁੰਚੇ ਆਂ ਔਰ ਨਤਮਸਤਕ ਹੋਣ ਵਾਸਤੇ ਆਏ ਆਂ ਔਰ ਸੁਬਦ ਦੇ ਭੜੇ ਦੀ ਅਰਦਾਸ ਕਰਨ ਆਏ ਆ ਕਿਉਂਕਿ ਇਸ ਚੋਣ ਦੇ ਮੈਦਾਨ ਵਿੱਚ ਪਰਮਾਤਮਾ ਨੇ ਡਿਊਟੀ ਲਾਈ ਹੈ ਕਾਂਗਰਸ ਪਾਰਟੀ ਦੇ ਮੀਤਵਾਰ ਵੱਜੂ ਔਰ ਅੱਜ ਉਸਕਰੋਂ ਅਸ਼ੀਰਵਾਦ ਲੈ ਕੇ ਤੇ ਜਿਹੜੀ ਚੋਣ ਮੈਂ ਹੈ ਉਹਨੂੰ ਸ਼ੁਰੂ ਕਰਨਾ ਹੈ ਤਾਂ ਕਾਫੀ ਮਾਹੌਲ ਪਖਿਆ ਪਿਆ ਵਿਰੋਧੀ ਧਿਰ ਕਹਿੰਦੇ ਕਿ ਉਹ ਗੁਰਜੀਤੋਂ ਲੈਣੇ ਤੱਕ ਕੀਤਾ ਹੀ ਕੁਝ ਨਹੀਂ ਮੇਰੇ ਖਿਆਲ ਐਸ ਘਰ ਦੇ ਅਗੇ ਖਲੋ ਕੇ ਮੈਂ ਗੱਲਾਂ ਨਹੀਂ ਕਰਨਾ ਚਾਹੁੰਦਾ ਇਹ ਕਿਸੇ ਲਈ ਹੋਣਾ ਸੀ ਆਪਾਂ 40 50 ਦੇਣੇ ਹੀ ਗੱਲਾਂ ਕਰਨੀਆਂ ਨੇ ਤੇ ਜੋ ਕੀਤਾ ਆ ਪਰ ਤਖਤ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ ਮੇਰਾ ਕਹਿਲਿਆ ਇਸ ਘਰ ਦੇ ਅੱਗੇ ਖੜੋ ਕੇ ਨਾ ਤੇ ਮੈਂ ਝੂਠ ਮਾਰੂੰਗਾ ਤੇ ਮੇਰਾ ਖਿਆਲ ਉਹਨਾਂ ਨੂੰ ਵੀ ਸੱਚ ਤੇ ਪਹਿਰਾ ਦੇਣਾ ਚਾਹੀਦਾ ਕਿਉਂਕਿ ਸਾਨੂੰ ਸਾਰਿਆਂ ਨੂੰ ਨਾ ਖਾਸ ਕਰ ਅੰਮ੍ਰਿਤਸਰ ਨਗਰੀ ਦੇ ਜਿੰਨੇ ਵੀ ਲੋਕ ਚਾਹੇ ਕੋਈ ਇਲੈਕਸ਼ਨ ਲੜਦਾ ਆ ਜਿੱਤਦਾ ਹਾਰਦਾ ਕੁਝ ਵੀ ਜਿਹੜਾ ਚੱਲਦਾ ਹੈ ਉਹਨੂੰ ਸਾਰੇ ਲੋਕ ਫੋਲੋ ਕਰਦੇ ਤੁਸੀਂ ਪਾਰਟੀਆਂ ਦੇ ਵੱਡੇ ਲੀਡਰ ਜੇ ਫਰਮਾਉ ਲੀਡਰ ਜੇ ਤੇ ਤੁਸੀਂ ਲੋਕ ਝੂਠ ਮਾਰੋਗੇ ਤੇ ਗਾਂ ਬੱਚਿਆਂ ਨੂੰ ਆਪਾਂ ਕੀ ਦੇ ਕੇ ਜਾਵਾਂਗੇ ਸੋ ਅਸੀਂ ਕਹਿੰਦੇ ਹਾਂ ਸਾਰਥਿਕ ਰਾਜਨੀਤੀ ਹੋਣੀ ਚਾਹੀਦੀ ਐ ਇਸ ਧਰਤੀ ਦੇ ਜਿਹੜਾ ਜਿਹੜਾ ਇਹ ਸੰਦੇਸ਼ ਹੈ ਇਸ ਗੁਰੂ ਘਰ ਦਾ ਨਿਉ ਕਿ ਹੁਣ ਪੌੜੀਆਂ ਉੱਤਰ ਕੇ ਅਸੀਂ ਥੱਲੇ ਜਾਣਾ ਐ ਸੰਤ ਮੀਆ ਮੀਰ ਜੀ ਨੇ ਨੀ ਰੱਖੀ ਐ ਔਰ ਵਿਸ਼ਾਲ ਸਰੋਵਰ ਐ ਔਰ ਇੱਥੇ ਬਾਣੀ ਦਾ ਪ੍ਰਵਾਹਣ ਜਿੱਦਾਂ ਔਰ ਚਾਰ ਦਰਵਾਜ਼ੇ ਨੇ ਇਹਦਾ ਇੱਕ ਸੰਦੇਸ਼ ਹੈ ਮੈਂ ਕਹੂੰਗਾ ਸਾਰਿਆਂ ਨੂੰ ਕਿ ਮੇਰੇ ਹੱਥ ਜੋੜ ਕੇ ਬੇਨਤੀ ਆ ਸਾਰਥਿਕ ਰਾਜਨੀਤੀ ਕਰੀਏ ਔਰ ਲੋਕਾਂ ਨੇ ਜਿਹੜਾ ਵੱਧ ਦਾ ਦਾਨ ਕਰਨਾ ਇਹ ਲੋਕਾਂ ਤੇ ਡਿਪੈਂਡ ਹੈ ਆਪਣੇ ਅੱਛੇ-ਅੱਛੇ ਕੰਮ ਤੁਸੀਂ ਹੀ ਦੱਸੋ ਅਸੀਂ ਲੋਕ ਵੀ ਦੱਸਾਂਗੇ ਅਸੀਂ ਕਿਵੇਂ ਵਿਅਸ਼ਾ ਕਰਨਾ ਤੁਸੀਂ ਕਿਵੇਂ ਵਿਅਸ਼ਾ ਕਰਨਾ ਮੈਂ ਮੇਰਾ ਤਾਂ ਕਿਆ ਲਿਆ ਇਹ ਰਾਜਨੀਤੀ ਜਿਹੜੀ ਆ ਇਹ ਅਸੀਂ ਬਾਕੀ ਰਾਜਨੀਤਿਕ ਬੰਦਿਆਂ ਨੂੰ ਵੀ ਪੁੱਛੀਂ ਕਰਾਂਗੇ ਤੋ ਸੇਧ ਲੈ ਨੰਬਰ ਸਰ ਦੇ ਲੀਡਰਾਂ ਦੇ ਜੀ ਲਗਾਤਾਰ ਪੀਸ਼ੀਵਾਚ ਨੂੰ ਪਰਿਵਰਤਿਤ ਕਰਨਾ ਹੈ ਇਹ ਪਰਮਾਤਮਾ ਦਾ ਕੋਈ ਬੇਅੰਤ ਨੇ ਔਰ ਇਹਨਾਂ ਦੇ ਜਿਹੜੇ ਇਸ ਘਰ ਤੋਂ ਕੋਈ ਕਮੀ ਪੇਸ਼ੀ ਕਦੀ ਰਹੀ ਨਹੀਂ ਔਰ ਮੈਂ ਤੇ ਸ਼ੁਕਰਾਨਾ ਦੀ ਕੋਟਨ ਕੋਟ ਜਿੰਨਾ ਵੀ ਕਰ ਸਕੀ ਉਹਨਾ ਹੀ ਕਰਾਂਗਾ